ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਦਸੰਬਰ ਵਿੱਚ ਕੈਨੇਡਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਦੇ ਲਈ ਇੱਕ ਮਹੱਤਵਪੂਰਨ ਮਹੀਨਾ, ਜਿਸ ਵਿੱਚ ਕਈ ਪ੍ਰਾਂਤਾਂ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੇ ਦੋ ਹਜ਼ਾਰ ਪੱਚੀ ਦੇ ਲਈ ਆਪਣੀਆਂ ਨਾਮਜ਼ਦਗੀਆਂ ਅਲਾਟਮੈਂਟ ਪੂਰੀ ਤਰ੍ਹਾਂ ਖਤਮ ਕਰ ਦਿੱਤੀਆਂ ਨੇ। ਇਸ ਤੋਂ ਇਲਾਵਾ ਕੁਝ ਪੀਐਨਪੀ ਨੇ ਸ਼ੁਰੂਆਤੀ ਪਰ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ, ਜੋ ਦੱਸਦੀ ਹੈ ਕਿ ਦੋ ਹਜ਼ਾਰ ਛੱਬੀ ਪਿਛਲੇ ਸਾਲਾਂ ਨਾਲੋਂ ਵਧੇਰੇ ਪ੍ਰਤੀਬੰਧਿਤ, ਵਧੇਰੇ ਖੇਤਰ ਕੇਂਦਰਿਤ ਅਤੇ ਵਧੇਰੇ ਪ੍ਰਤੀਯੋਗੀ ਹੋਵੇਗੀ। ਆਮ ਡਰਾਵ ਘੋਸ਼ਣਾਵਾਂ ਦੇ ਉਲਟ ਇਹ ਅਪਡੇਟਸ ਸਿੱਧੇ ਤੌਰ ਤੇ ਇਸ ਗੱਲ ਨੂੰ ਮੁੜ ਆਕਾਰ ਦਿੰਦੇ ਹੋਏ ਕਿ ਕੌਣ ਅਰਜ਼ੀ ਦੇ ਸਕਦਾ, ਉਹ ਕਦੋਂ ਅਰਜ਼ੀ ਦੇ ਸਕਦਾ ਅਤੇ ਕਿਹੜੇ ਕਿੱਤਿਆਂ ਦੇ ਵਿੱਚ ਵਰਕਰ ਪ੍ਰੋਫਾਈਲਾਂ ਨੂੰ ਦੋ ਹਜ਼ਾਰ ਛੱਬੀ ਵਿੱਚ ਸੂਬੇ ਦੇ ਅੰਦਰ ਨਾਮਜ਼ਦਗੀ ਪ੍ਰਾਪਤ ਕਰਨ ਦਾ ਅਸਲ ਮੌਕਾ ਮਿਲੇਗਾ। ਦੱਸ ਦਈਏ ਕਿ ਪੀਐਨਪੀ ਅਪਡੇਟਸ ਦਾ ਵੇਰਵਾ ਜੋ ਇਸ ਵਕਤ ਨਿਕਲ ਕੇ ਆਇਆ, ਜਿਸ ਵਿੱਚ British Columbia P N P update, Alberta P N P update, Saskatchewan P N P update, Ontario P N P, I O I N P updates, Canada P N P ਅਕਸਰ ਪੁੱਛੇ ਜਾਂਦੇ ਸਵਾਲਾਂ ਦੇ ਉੱਪਰ ਵੀ ਜਿੱਥੇ ਕਈ ਗੱਲਬਾਤ ਕੀਤੀ ਗਈਆਂ ਨੇ। ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਬ੍ਰਿਟਿਸ਼ ਕੋਲੰਬੀਆ ਨੂੰ ਰਸਮੀ ਤੌਰ ਤੇ ਸੂਚਿਤ ਕੀਤਾ ਹੈ ਕਿ ਇਸ ਦਾ ਦੋ ਹਜ਼ਾਰ ਛੱਬੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਅਲਾਟਮੈਂਟ ਪੰਜ ਹਜ਼ਾਰ ਦੋ ਸੌ ਚੁਰੰਜਾ ਨਾਮਜ਼ਦਗੀਆਂ ਤੱਕ ਸੀਮਤ ਹੋਵੇਗਾ। ਇਹ ਅੰਕੜਾ ਬ੍ਰਿਟਿਸ਼ ਕੋਲੰਬੀਆ ਦੁਆਰਾ ਮੰਗੇ ਗਏ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਸੂਬੇ ਨੇ ਸਿਹਤ ਸੰਭਾਲ, ਉਸਾਰੀ, ਹੁਨਰਮੰਦ ਕਿੱਤੇ ਤੇ ਉੱਚ ਵਿਕਾਸ ਵਾਲੇ ਆਰਥਿਕ ਖੇਤਰਾਂ ਵਿੱਚ ਲਗਾਤਾਰ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਰਸਮੀ ਤੌਰ ਤੇ ਨੌ ਹਜ਼ਾਰ ਨਾਮਜ਼ਦਗੀਆਂ ਥਾਵਾਂ ਤੇ ਮੰਗ ਕੀਤੀ ਹੈ। ਇਹ ਕਟੌਤੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਸੰਘੀ ਅਧਿਕਾਰੀ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਅਠਾਈ ਤੱਕ ਸਥਾਈ ਨਿਵਾਸ ਦਾਖਲਿਆਂ ਦੇ ਵਿਆਪਕ ਪੁਨਰ ਕੈਲੀਬ੍ਰੇਸ਼ਨ ਦੇ ਹਿੱਸੇ ਵਜੋਂ ਸੂਬੇ ਨਾਮਜ਼ਦਗੀ ਸੀਮਾਵਾਂ ਨੂੰ ਸਖਤ ਕਰ ਰਹੇ ਨੇ। ਹਾਲਾਂਕਿ ਅਸੀਂ ਉਮੀਦ ਕਰ ਸਕਦੇ ਹਾਂ ਕਿ ਦੋ ਹਜ਼ਾਰ ਛੱਬੀ ਦੇ ਮੱਧ ਵਿੱਚ ਇਹਨਾਂ ਨਾਮਜ਼ਦਗੀਆਂ ਦੀ ਵੰਡ ਨੂੰ ਵਧਾਇਆ ਜਾ ਸਕਦਾ ਹੈ। ਇੱਕ ਛੋਟੀ ਜਿਹੀ ਵੰਡ ਤੁਰੰਤ ਸਾਰੀਆਂ B C P N P ਸਟਰੀਮਾਂ ਵਿੱਚ ਘੱਟ ਸੱਦੇ ਜਾਰੀ ਕਰਨ ਦੇ ਮਾਪਣਯੋਗ ਆਰਥਿਕ ਪ੍ਰਭਾਵਾਂ ਵਾਲੇ ਉਮੀਦਵਾਰਾਂ ਲਈ ਇੱਕ ਮਜ਼ਬੂਤ ਤਰਜੀਹ ਨੂੰ ਅਨੁਵਾਦ ਕਰਦੀ ਹੈ। B C P N P ਨੇ ਕਿਹਾ ਹੈ ਕਿ ਉਹ ਇਸ ਸੀਮਤ ਵੰਡ ਨੂੰ ਕਿਵੇਂ ਲਾਗੂ ਕਰਨਾ ਹੈ, ਇਸ ਦਾ ਮੁੜ ਮੁਲਾਂਕਣ ਕਰ ਰਿਹਾ ਅਤੇ ਨਵੇਂ ਸਾਲ ਵਿੱਚ ਦੋ ਹਜ਼ਾਰ ਛੱਬੀ ਦੀਆਂ ਅਧਿਕਾਰਿਕ ਤਰਜੀਹਾਂ ਪ੍ਰਕਾਸ਼ਿਤ ਕਰੇਗਾ। ਉੱਥੇ ਦੱਸ ਦਈਏ ਕਿ ਫੈਡਰਲ ਟੌਪ ਅਪ ਤੋਂ ਬਾਅਦ B C P N P ਨੇ ਦੋ ਹਜ਼ਾਰ ਪੱਚੀ ਦੀ ਵੰਡ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ।
ਜਿਸ ਵਿੱਚ ਮਹੀਨੇ ਦੇ ਸ਼ੁਰੂ ਦੇ ਅੰਦਰ ਪੰਦਰਾਂ ਦਸੰਬਰ ਦੋ ਹਜ਼ਾਰ ਛੱਬੀ ਨੂੰ ਬ੍ਰਿਟਿਸ਼ ਕੋਲੰਬੀਆ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸੰਘੀ ਸਰਕਾਰ ਤੋਂ ਨੌਂ ਹਜ਼ਾਰ ਸੱਠ ਤੋਂ ਵਾਧੂ ਨਾਮਜ਼ਦਗੀਆਂ ਪ੍ਰਾਪਤ ਹੋਈਆਂ। ਇਸ ਦੀ ਕੁੱਲ ਗ- ਦੋ ਹਜ਼ਾਰ ਪੱਚੀ ਦੀ ਅਲਾਟਮੈਂਟ ਛੇ ਹਜ਼ਾਰ ਦੋ ਸੌ ਇਕਤਾਲੀ ਨਾਮਜ਼ਦਗੀਆਂ ਹੋ ਗਈ ਸੀ। ਇਹ ਸਾਰੀ ਨਾਮਜ਼ਦਗੀਆਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਐਲਾਨੀਆਂ ਗਈਆਂ ਤਰਜੀਹ ਨੂੰ ਸਖਤੀ ਦੇ ਨਾਲ ਲਾਗੂ ਕਰ ਰਹੀਆਂ ਨੇ ਤੇ ਜਿਸ ਵਿੱਚ ਇਹ ਸ਼ਾਮਲ ਨੇ ਸਿਹਤ ਸੰਭਾਲ ਪੇਸ਼ੇਵਰ, ਉਦਮੀ, ਉੱਚ ਆਰਥਿਕ ਪ੍ਰਭਾਵ ਵਾਲੇ ਉਮੀਦਵਾਰ, ਉਡੀਕ ਸੂਚੀ, ਅੰਤਰਰਾਸ਼ਟਰੀ ਪੋਸਟ ਗ੍ਰੈਜੂਏਟ ਬਿਨੈਕਾਰ। ਦਸ ਦਸੰਬਰ ਨੂੰ ਉੱਚ ਆਰਥਿਕ ਪ੍ਰਭਾਵ ਡਰਾ ਨਹੀਂ, ਹਕੀਕਤ ਵਿੱਚ ਅਸਲ ਕੀ ਖੁਲਾਸਾ ਕਰਦੀ ਹੈ, ਇਸ ਦੇ ਉੱਪਰ ਵੀ ਕੀ- ਗੱਲਬਾਤ ਕੀਤੀ ਗਈ ਹੈ। ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ B C P N P ਨੇ ਆਪਣੇ ਉੱਚ ਅਧਿਕਾਰੀ ਪ੍ਰਭਾਵ ਸ਼੍ਰੇਣੀ ਚੋਣ ਤਰਜੀਹ ਦੇ ਸੱਦੇ ਜਾਰੀ ਕੀਤੇ ਨੇ। ਉਹਨਾਂ ਨੇ ਸੱਦੇ ਪੱਤਰ ਦੇ ਵਿੱਚ ਜਿੱਥੇ N O C tier zero, ਇੱਕ, ਦੋ ਜਾਂ ਤਿੰਨ ਕਿੱਤਿਆਂ ਦੇ ਵਿੱਚ ਘੱਟੋ ਘੱਟ ਸਤਾਸੀ ਡਾਲਰ ਪ੍ਰਤੀ ਘੰਟਾ ਜਾਂ ਫਿਰ ਇੱਕ ਲੱਖ ਸੱਤਰ ਹਜ਼ਾਰ ਸਾਲਾਨਾ ਤਨਖਾਹ ਵਾਲੀ ਨੌਕਰੀ ਦੀ ਪੇਸ਼ਕਸ਼, ਘੱਟੋ ਘੱਟ ਰਜਿਸਟ੍ਰੇਸ਼ਨ ਸਕੋਰ ਇੱਕ ਸੌ ਅਠੱਤੀ ਅੰਕ, ਇਹ B C P N P ਨੇ ਅਪਡੇਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਅਲਬਰਟਾ ਦੀ ਗੱਲ ਕੀਤੀ ਜਾਵੇ ਤਾਂ ਦਸੰਬਰ ਵਿੱਚ ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਪੁਸ਼ਟੀ ਕੀਤੀ ਹੈ ਕਿ ਅਧਿਕਾਰਕ ਤੌਰ ਤੇ ਆਪਣੀ ਪੂਰੀ ਦੋ ਹਜ਼ਾਰ ਪੱਚੀ ਦੀ ਨਾਮਜ਼ਦਗੀ ਵੰਡ ਤੇ ਪਹੁੰਚ ਚੁੱਕੀ ਹੈ ਤੇ ਅਲਬਰਟਾ ਨੇ ਸਾਲ ਦੇ ਸ਼ੁਰੂਆਤ ਵਿੱਚ ਚਾਰ ਹਜ਼ਾਰ ਅੱਠ ਸੌ ਪਚੱਤਰ ਨਾਮਜ਼ਦਗੀਆਂ ਦੇ ਨਾਲ ਕੀਤੀ, ਬਾਅਦ ਵਿੱਚ ਇੱਕ ਹਜ਼ਾਰ ਸੱਤ ਸੌ ਅਠਾਈ ਵਾਧੂ ਸਥਾਨ ਪ੍ਰਾਪਤ ਹੋਏ, ਜਿਸ ਨਾਲ ਇਸ ਦੀ ਅਧਿਕਾਰਕ ਅਲਾਟਮੈਂਟ ਛੇ ਹਜ਼ਾਰ ਛੇ ਸੌ ਤਿੰਨ ਨਾਮਜ਼ਦਗੀ ਹੋ ਗਈ ਸੀ। ਸੰਘੀ ਸਰਕਾਰ ਦੁਆਰਾ ਅਧਿਕਾਰਕ ਤੌਰ ਤੇ ਛੋਟੀ ਐਕਸਪ੍ਰੈਸ ਐਂਟਰੀ ਪ੍ਰਬੰਧਕੀ ਓਵਰੇਜ ਦੇ ਕਾਰਨ ਸੂਬੇ ਨੇ ਅੰਤ ਵਿੱਚ ਛੇ ਹਜ਼ਾਰ ਸੱਤ ਸੌ ਪੰਜਾਹ ਨਾਮਜ਼ਦਗੀਆਂ ਜਾਰੀ ਕੀਤੀਆਂ। ਉੱਥੇ ਦੱਸ ਦਈਏ ਕਿ ਦੋ ਹਜ਼ਾਰ ਪੱਚੀ ਵਿੱਚ ਅਲਬਰਟਾ ਨੇ ਨਾਮਜ਼ਦਗੀਆਂ ਨੂੰ ਕਿਵੇਂ ਵੰਡਿਆ। ਅਲਬਰਟਾ ਨੇ ਦੋ ਹਜ਼ਾਰ ਪੱਚੀ ਵਿੱਚ ਸਤੱਤਰ ਡਰਾ ਕੱਢੇ, ਜੋ ਕਿ ਸਾਰੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮਾਂ ਵਿੱਚ ਸਭ ਤੋਂ ਵੱਧ ਸੰਖਿਆ ਦੇ ਅੰਦਰ ਨੇ। ਧਾਰਾ ਵੰਡ ਅਲਬਰਟਾ ਅਸ- ਅਸਵਰ ਸਟੀਮ ਦੇ ਵਿੱਚ ਜਿੱਥੇ ਤਿੰਨ ਹਜ਼ਾਰ ਸੱਤ ਸੌ ਸਤਾਰਾਂ, ਪੇਂਡੂ ਨਿਮੀਕਰਨ ਧਾਰਾ ਦੇ ਵਿੱਚ ਇੱਕ ਹਜ਼ਾਰ ਚਾਲੀ, ਸਮਰਪਿਤ ਸਿਹਤ ਸੰਭਾਲ ਮਾਰਗਾਂ ਵਿੱਚ ਪੰਜ ਸੌ ਤਰੇਹਠ, ਸੈਰ ਸਪਾਟਾ ਤੇ ਪ੍ਰਾਹੁਣਾਚਾਰੀ ਧਾਰਾ ਵਿੱਚ ਦੋ ਹਜ਼ਾਰ ਚੁਰਾਨਵੇਂ, ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ ਮਾਰਗਾਂ ਦੇ ਵਿੱਚ ਜਿੱਥੇ ਐਕਸਲਰੇਟ ਟੈਕ ਪੈਥਵਾ ਦੇ ਵਿੱਚ ਚਾਰ ਸੌ ਬਵੰਜਾ, ਕਾਨੂੰਨ ਲਾਗੂ ਕਰਨ ਦਾ ਰਸਤਾ ਤੇਈ, ਤਰਜੀਹੀ ਖੇਤਰਾਂ ਵਿੱਚ ਪਹਿਲਕਦਮੀ ਛੇ ਹਜ਼ਾਰ ਚਾਰ ਸੌ ਤਰੇਹਠ, ਛੇ ਹਜ਼ਾਰ ਚਾਰ ਸੌ ਤਰਤਾਲੀ, ਉਦਮੀ ਸਟਰੀਮ ਦੇ ਵਿੱਚ ਤੇਈ। ਤੇ ਉੱਥੇ ਦੱਸਦੇ ਅਲਬਰਟਾ ਬਿਨੈਕਾਰਾਂ ਦੇ ਵਿੱਚ ਜਿੱਥੇ ਅਰਜ਼ੀਆਂ ਇੱਕ ਹਜ਼ਾਰ ਚਾਰ ਸੌ ਉਣਾਸੀ ਅਰਜ਼ੀਆਂ ਅਜੇ ਵੀ ਪ੍ਰਤੀਕਿਰਿਆ ਵਿੱਚ ਨੇ ਤੇ ਪੰਤਾਲੀ ਹਜ਼ਾਰ ਛੇ ਸੌ ਬਾਹਠ ਦਿਲਚਸਪੀ ਪ੍ਰਗਟਾਵੇ ਪੂਲ ਵਿੱਚ ਅਜੇ ਵੀ ਲੋਕ ਬੈਠੇ ਨੇ। A A I P ਦੁਆਰਾ ਪੁਸ਼ਟੀ ਕੀਤੀ ਦੇ ਅਨੁਸਾਰ ਦੋ ਹਜ਼ਾਰ ਛੱਬੀ ਤੱਕ ਹੋਰ ਨਾਮਜ਼ਦਗੀਆਂ ਦੀ ਉਮੀਦ ਨਹੀਂ ਹੈ।
ਸਸਕੈਚਵਨ ਪੀਐਨਪੀ ਅਪਡੇਟ ਦੀ ਗੱਲ ਕਰਾਂ ਤਾਂ ਇਸ ਵਿੱਚ ਵੀ ਜਿੱਥੇ ਦੋ ਹਜ਼ਾਰ ਛੱਬੀ ਦੇ ਅੰਦਰ ਚਾਰ ਹਜ਼ਾਰ ਸੱਤ ਸੌ ਇਕਾਹਠ ਨਾਮਜ਼ਦਗੀਆਂ ਸਥਾਨ ਅਲਾਟ ਕੀਤੇ ਗਏ, ਜੋ ਦੋ ਹਜ਼ਾਰ ਪੱਚੀ ਨੂੰ ਖਤਮ ਕਰਦੇ ਹੋਏ ਕੁੱਲ ਨਾਲ ਮੇਲ ਖਾਂਦੇ ਨੇ, ਜੋ ਸੁਰੱਖਿਆ ਨੰਬਰ ਵਿੱਚ ਕੋਈ ਬਦਲਾਅ ਨਹੀਂ ਦੇਖਣ ਨੂੰ ਮਿਲਿਆ। ਤੇ ਉੱਥੇ ਹੀ ਖਾਸ ਤੌਰ ਤੇ ਜਿੱਥੇ ਸੀਮਤ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਨੂੰ ਪੀ ਜੀ ਡਬਲਿਊ ਦੀ ਧਾਰਾ ਦੇ ਲਈ ਨਵੀਂ ਪਾਬੰਦੀਆਂ ਵੀ ਲਾਗੂ ਕਰ ਦਿੱਤੀਆਂ ਨੇ। ਸਸਕੈਚਵਨ ਨੇ ਦੋ ਹਜ਼ਾਰ ਛੱਬੀ ਵਿੱਚ ਲਾਗੂ ਹੋਣ ਵਾਲੇ ਵਿਆਪਕ ਯੋਗਤਾ ਤਬਦੀਲੀਆਂ ਦਾ ਐਲਾਨ ਕੀਤਾ। ਸਿਰਫ ਸਸਕੈਚਵਨ ਡੀ ਐਲ I graduate ਜੋ ਸੂਬੇ ਵਿੱਚ ਰਹਿੰਦੇ ਨੇ, ਉਹ ਆਪਣੇ ਖੇਤਰ ਵਿੱਚ ਕੰਮ ਕਰਦੇ ਨੇ, ਵਿਦਿਆਰਥੀ ਸ਼੍ਰੇਣੀ ਦੀ ਯੋਗਤਾ ਅਧੀਨ ਪੂਰੀ ਕਰਦੇ ਨੇ। ਸਸਕੈਚਵਨ ਤੋਂ ਬਾਹਰ ਪੜ੍ਹਾਈ ਕਰਨ ਵਾਲੇ ਪੀ ਜੀ ਡਬਲਿਊ ਪੀ ਧਾਰਕ ਛੇ ਮਹੀਨੇ ਤੋਂ ਕੰਮ ਤੋਂ ਬਾਅਦ ਹੁਣ ਯੋਗ ਨਹੀਂ ਹੋਣਗੇ। ਪੀ ਜੀ ਡਬਲਿਊ ਪੀ ਧਾਰਕ ਸੀਮਤ ਖੇਤੀਬਾੜੀ, ਤਕਨਾਲੋਜੀ ਅਤੇ ਰੁਜ਼ਗਾਰ ਪੇਸ਼ਕਸ਼ ਸਟਰੀਮਾਂ ਵਰਗੇ ਖਾਸ ਮਾਰਗਾਂ ਤੱਕ ਸੀਮਤ ਨੇ। ਖੁੱਲ੍ਹੇ ਵਰਕ ਪਰਮਿਟ, ਜਿਨ੍ਹਾਂ ਵਿੱਚ ਕੁਝ ਜੀਵਨ ਸਾਥੀ ਦੇ ਪਰਮਿਟ ਵੀ ਸ਼ਾਮਲ ਹੋਣ, ਯੋਗ ਨਹੀਂ ਨੇ। ਸਸਕੈਚਵਨ ਨਿਵਾਸ ਵਾਧੂ ਸਬੂਤਾਂ ਦੀ ਜਿੱਥੇ ਜ਼ਰੂਰਤ ਨਹੀਂ ਹੈ। ਉੱਥੇ ਦੱਸ ਦਈਏ ਕਿ ਪੀਐਨਪੀ ਜਿੱਥੇ ਓਨਟਾਰੀਓ ਪੀਐਨਪੀ ਦੀ ਵੀ ਗੱਲ ਕਰਿਆ ਤਾਂ ਸਤਾਰਾਂ ਦਸੰਬਰ ਨੂੰ ਪੀ ਓਨਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਨੇ ਪੁਸ਼ਟੀ ਕੀਤੀ ਹੈ ਕਿ ਉਸ ਨੇ ਦੋ ਹਜ਼ਾਰ ਪੱਚੀ ਲਈ ਪੂਰੀ ਦਸ ਹਜ਼ਾਰ ਸੱਤ ਸੌ ਪੰਜਾਹ ਨਾਮਜ਼ਦਗੀਆਂ ਦੀ ਵੰਡ ਕੀਤੀ ਹੈ। O I N P ਨਵੀਆਂ ਅਰਜ਼ੀਆਂ ਦੀ ਪਹਿਲਕਦਮੀ ਲਈ ਜਮ੍ਹਾਂ ਕਰਵਾਈ ਗਈ ਅਰਜ਼ੀਆਂ ਨੂੰ ਸਵੀਕਾਰ ਕਰਨਾ ਜਾਰੀ ਰੱਖੇਗਾ, ਪਰ O I N P Ontario ਦੇ ਦੋ ਹਜ਼ਾਰ ਛੱਬੀ ਅਲਾਟਮੈਂਟ ਪ੍ਰਤੀ ਸਾਲ ਦੇ ਫੈਸਲਿਆਂ ਦੇ ਵਿੱਚ ਹੁਣ ਗਿਣੇਗਾ। ਦੋ ਹਜ਼ਾਰ ਪੱਚੀ ਵਿੱਚ ਸਟਰੀਮ ਵਾਰ-ਵਾਰ ਸੱਦਿਆਂ ਦੇ ਵੇਰਵੇ ਦੇ ਵਿੱਚ ਮਾਲਕ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਕਾਮੇ ਚਾਰ ਹਜ਼ਾਰ ਅੱਠ ਸੌ ਅੱਸੀ, ਮਾਲਕ ਨੌਕਰੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਛੇ ਹਜ਼ਾਰ ਛੇ ਸੌ ਪੰਜ, ਮਾਲਕ ਨੌਕਰੀ ਪੇਸ਼ਕਸ਼ ਅਨੁਸਾਰ ਮੰਗ ਹੁਨਰ ਇੱਕ ਹਜ਼ਾਰ ਤਰੇਹਠ, ਮਾਸਟਰ ਗ੍ਰੈਜੂਏਟ ਨੂੰ ਕੋਈ ਨਹੀਂ, ਪੀ ਐਚ ਡੀ ਗ੍ਰੈਜੂਏਟ ਨੂੰ ਕੋਈ ਨਹੀਂ ਅਤੇ ਉਦਮੀ ਨੂੰ ਕੋਈ ਨਹੀਂ। ਅੰਡਰ ਗ੍ਰੈਜੂਏਟ ਅਤੇ ਉਦਮੀ ਸਟਰੀਮਾਂ ਅਧੀਨ ਸੱਦਿਆ ਪੱਤਰ ਦੀ ਪੂਰੀ ਗੈਰ ਹਾਜ਼ਰੀ ਓਨਟਾਰੀਓ ਦੇ ਮਾਲਕ ਸੰਚਾਲਿਤ ਇਮੀਗ੍ਰੇਸ਼ਨ ਮਾਰਗਾਂ ਤੋਂ ਵੱਧ ਰਹੀ ਨਿਰਭਰਤਾ ਨੂੰ ਉਜਾਗਰ ਕਰਦੀ ਹੈ। ਇਸ ਤੋਂ ਇਲਾਵਾ O I N P ਨੇ ਪੂਰੇ ਦੋ ਹਜ਼ਾਰ ਪੱਚੀ ਦੌਰਾਨ ਆਪਣੀ ਐਕਸਪ੍ਰੈਸ ਐਂਟਰੀ ਸਟਰੀਮਾਂ ਦੇ ਤਹਿਤ ਕੋਈ ਵੀ ਸੂਬੇ ਨਾਮਜ਼ਦਗੀ ਸੱਦਾ ਜਾਰੀ ਨਹੀਂ ਕੀਤਾ। ਇਕੱਠੇ ਮਿਲ ਕੇ ਦਸੰਬਰ ਦੇ ਪੀਐਨਪੀ ਐਲਾਨ ਇੱਕ ਸਪਸ਼ਟ ਰਾਸ਼ਟਰੀ ਤਬਦੀਲੀ ਨੂੰ ਪ੍ਰਗਟ ਕਰਦੇ ਨੇ। ਸੂਬਾਈ ਨਾਮਜ਼ਦਗੀ ਵੰਡ ਨੂੰ ਵਧਾਇਆ ਨਹੀਂ ਜਾ ਸਕਦਾ, ਸਗੋਂ ਸਖਤ ਕੀਤਾ ਜਾ ਰਿਹਾ ਹੈ। ਤਰਜੀਹੀ ਖੇਤਰਾਂ ਵਿੱਚ ਚੋਣ ਫੈਸਲੇ ਤੇ ਹਾਵੀ ਹੁੰਦੇ ਨੇ। ਮਾਲਕ ਸਹਾਇਤਾ ਅਤੇ ਤਨਖਾਹ ਦੇ ਪੱਧਰ ਪਹਿਲੇ ਨਾਲੋਂ ਕਿਤੇ ਜ਼ਿਆਦਾ ਭਾਰ ਰੱਖਦੇ ਨੇ। ਅੰਤਰਰਾਸ਼ਟਰੀ ਗ੍ਰੈਜੂਏਟ ਤੇ ਕਿਰਤ ਬਾਜ਼ਾਰ ਦੀ ਮੰਗ ਨਾਲ ਮੇਲ ਖਾਣ ਤੇ ਤੰਗ ਰਾਹਾਂ ਦਾ ਸਾਹਮਣਾ ਕਰਨਾ ਪਏਗਾ। ਦੋ ਹਜ਼ਾਰ ਛੱਬੀ ਵਿੱਚ ਇਮੀਗ੍ਰੇਸ਼ਨ ਰਣਨੀਤੀ ਦੀ ਯੋਜਨਾ ਬਣਾ ਰਹੇ ਉਮੀਦਵਾਰਾਂ ਦੇ ਲਈ ਸਹੀ ਪ੍ਰਾਂਤ, ਕਿੱਤਾ ਅਤੇ ਸਮਾਂ ਚੁਣਨਾ ਬਹੁਤ ਮਹੱਤਵਪੂਰਨ ਹੋਵੇਗਾ। ਪ੍ਰੋਗਰਾਮ ਆਮ ਬਿਨੈਕਾਰਾਂ ਲਈ ਵਧੇਰੇ ਚੋਣਵੇਂ, ਵਧੇਰੇ ਨਿਸ਼ਾਨਾਬੱਧ ਅਤੇ ਬਹੁਤ ਘੱਟ ਲਚਕਦਾਰ ਹੁੰਦੇ ਜਾ ਰਹੇ ਨੇ। ਦਸੰਬਰ ਨੇ ਇੱਕ ਹਕੀਕਤ ਸਪਸ਼ਟ ਕੀਤੀ ਹੈ ਕਿ ਕੈਨੇਡਾ ਦੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਇੱਕ ਨਵੇਂ ਪੜਾਅ ਵਿੱਚ ਦਾਖਲ ਹੋ ਰਹੇ ਨੇ ਅਤੇ ਸਫਲਤਾ ਲਈ ਸੂਚਿਤ ਪ੍ਰਾਂਤ ਵਿਦੇਸ਼ ਯੋਜਨਾਬੰਦੀ ਜ਼ਰੂਰੀ ਹੈ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।